ਕਿਉਂਕਿ ਸਾਡੇ ਭਾਈ ਦਵਿੰਦਰ ਸਿੰਘ ਜੀ ਨੇ ਕੱਲ੍ਹ ਐਲਾਨ ਕਰ ਦਿੱਤਾ ਆ ਕਿ ਜਿਹੜੇ ਲੋਕ ਕਮੈਂਟ ਵੀ ਕਰਦੇ ਨੇ, ਲੱਭ ਲੱਭ ਕੇ ਨਜਿੱਠਾਂਗੇ। ਗਲਤ ਕਮੈਂਟ ਵੀ ਕਰਦੇ ਆ ਨਾ ਵੀਡੀਓ ਦੇ ਉੱਤੇ, ਉਹਨਾਂ ਨੂੰ ਕਹਿੰਦੇ ਲੱਭ ਲੱਭ ਕੇ ਨਜਿੱਠਾਂਗੇ। ਸੋ ਇੱਥੇ ਇੱਕ ਸ਼ਿਕਵਾ ਵੀ ਆ, ਬਹੁਤ ਵੱਡਾ ਸ਼ਿਕਵਾ ਪੂਰੇ ਜੱਟ ਭਾਈਚਾਰੇ ਦੇ ਨਾਲ। ਜਿੱਥੇ ਤੁਸੀਂ ਇੱਕ ਨਾਅਰਾ ਬੁਲੰਦ ਕਰਦੇ ਜੇ ਕਿਸਾਨ ਮਜ਼ਦੂਰ ਏਕਤਾ ਦਾ, ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੇ ਜੇ, ਉੱਥੇ ਤੁਸੀਂ ਅੱਜ ਤੱਕ ਕਿਸੇ ਵੀ ਜੱਟ ਭਾਈਚਾਰੇ ਦੇ ਕਿਸੇ ਵੀ ਲੰਬਰਦਾਰ ਵੱਲੋਂ, ਨੁਮਾਇੰਦੇ ਵੱਲੋਂ ਉਸ ਸਰਪੰਚ ਦੇ ਵਿਰੋਧ ਵਿੱਚ ਇੱਕ ਵੀ ਬਿਆਨ ਨਹੀਂ ਸੁਣਿਆ। ਇਹਦਾ ਮਤਲਬ ਚੁੱਪ ਰਹਿ ਕੇ ਵੀ ਸਾਰਾ ਭਾਈਚਾਰਾ ਉਸ ਬੰਦੇ ਦਾ ਸਾਥ ਦੇ ਰਿਹਾ, ਤੇ ਜੇ ਅਸੀਂ ਬੋਲਦੇ ਹਾਂ ਤੇ ਅਸੀਂ ਤੁਹਾਨੂੰ ਕੌੜੇ ਲੱਗਦੇ ਹਾਂ। ਗੱਲਾਂ ਕੌੜੀਆਂ ਨੇ ਪਰ ਸੱਚਾਈ ਆ। ਜ਼ਰਾ ਠੰਡੇ ਦਿਮਾਗ ਦੇ ਨਾਲ ਸੋਚਿਓ। ਤੇ ਸੁਖਪਾਲ ਸਿੰਘ ਗਲਾੜ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬੀਤੇ ਦੋ ਦਿਨ ਪਹਿਲਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਅਧੀਨ ਆਉਂਦੇ ਇੱਕ ਪਿੰਡ ਦਾ ਸਰਪੰਚ, ਜੋ ਆਪਣੇ ਆਪ ਨੂੰ ਉੱਚੀ ਜਾਤੀ ਦਾ ਮੰਨਦਾ ਹੈ, ਜਦੋਂ ਕਿ ਹੈ ਨਹੀਂ ਆ ਮਨੂ ਸਮ੍ਰਿਤੀ ਦੇ ਅਨੁਸਾਰ ਆ, ਉਹ ਸਰਪੰਚ, ਮੈਂ ਸਿੱਧੇ ਸ਼ਬਦਾਂ 'ਚ ਕਹਾਂ ਕਿ ਜੱਟ ਭਾਈਚਾਰੇ ਨਾਲ ਤਾਲੁਕਾਤ ਰੱਖਦਾ, ਉਹਨੇ ਇੱਕ ਮਜ਼੍ਹਬੀ ਸਿੱਖ ਪਰਿਵਾਰ ਨੂੰ ਜਾਤੀ ਸੂਚਕ ਸ਼ਬਦ ਬੋਲੇ ਤੇ ਇੰਨਾ ਗਾਲੀ ਗਲੋਚ ਕੀਤਾ, ਇੰਨੇ ਗੰਦੇ ਸ਼ਬਦ ਵਰਤੇ ਕਿ ਸੁਣਦਿਆਂ ਵੀ ਸ਼ਰਮ ਆਉਂਦੀ ਆ। ਤੇ ਉਹਨੇ ਦੱਸਿਆ, ਉਹਦੀ ਇਸ ਸ਼ਬਦਾਵਲੀ ਨੇ ਇਹ ਦੱਸਿਆ ਕਿ ਉਹ ਕਿਸ ਔਕਾਤ ਦਾ ਮਾਲਕ ਆ, ਤੇ ਨਾਲ ਨਾਲ ਇਹ ਵੀ ਬਿਆਨ ਕਰ ਦਿੱਤਾ ਉਹਨੇ ਕਿ ਉਹ ਵੀ ਪਟਿਆਲੇ ਵਾਲੇ ਰਾਜੇ ਦੇ ਰਿਸ਼ਤੇਦਾਰਾਂ ਵਿੱਚੋਂ ਹੀ ਆ। ਸੋ ਸੰਗਤ ਜੀ, ਉਹ ਬੋਲ ਤੇ ਬੈਠਾ, ਪਰ ਉਸ ਮੰਦਬੁੱਧੀ ਬੁੱਝੜ ਬੰਦੇ ਨੂੰ ਇਹ ਨਹੀਂ ਸੀ ਪਤਾ ਕਿ ਮਜ਼੍ਹਬੀ ਸਿੱਖ ਹੁਣ ਪਹਿਲੇ ਨਹੀਂ ਰਹਿ ਗਏ। ਸੋ ਪਹੁੰਚ ਗਏ ਵੱਖ-ਵੱਖ ਥਾਵਾਂ ਤੋਂ ਰੰਗਰੇਟੇ ਸਰਦਾਰ, ਜਿਉਂਦੇ ਵਸਦੇ ਰਹਿਣ, ਚੜ੍ਹਦੀ ਕਲਾ 'ਚ ਰੱਖੇ ਅਕਾਲ ਪੁਰਖ ਵਾਹਿਗੁਰੂ। ਬਾਜਾਂ ਵਾਲੇ ਦੀ ਮਿਹਰ, ਓਟ ਆਸਰਾ ਲੈ ਕੇ ਜਾ ਪਹੁੰਚੇ ਉਹਦੇ ਦਰਾਂ ਤੇ, ਜਾ ਲਲਕਾਰਿਆ ਤੇ ਉਹ ਵੱਡਾ ਧਨਾਢ ਉਹ ਸਰਪੰਚ ਜਿਹੜਾ ਕਿ ਜੱਟ ਭਾਈਚਾਰੇ 'ਚ ਆਉਂਦਾ, ਚੱਡਿਆਂ 'ਚ ਪੂਛਾਂ ਲੈ ਗਿਆ। ਲਲਕਾਰਿਆ ਜਦੋਂ ਸਿੰਘਾਂ ਨੇ ਜਾ ਕੇ, ਨਹੀਂ ਕਿਤੇ ਨਜ਼ਰੀ ਆਇਆ। ਜਥੇਬੰਦੀਆਂ ਪਹੁੰਚ ਗਈਆਂ, ਵੱਖ-ਵੱਖ ਸਮਾਜ ਸੇਵੀ ਤੇ ਧਾਰਮਿਕ ਜਥੇਬੰਦੀਆਂ, ਖਾਸ ਕਰਕੇ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਵੱਲੋਂ ਥਾਪੇ ਗਏ ਜ਼ਿਲ੍ਹਾ ਜਥੇਦਾਰ ਤੇ ਭਾਈ ਦਵਿੰਦਰ ਸਿੰਘ ਜੀ ਲੁਧਿਆਣਾ ਵਾਲੇ ਸੰਤ ਸਿਪਾਹੀ ਸੁਸਾਇਟੀ ਦੇ ਚੇਅਰਮੈਨ ਤੇ ਹੋਰ ਵੀ ਜਥੇਬੰਦੀਆਂ, ਨੌਜਵਾਨ ਸਾਥੀ ਜਿਨ੍ਹਾਂ ਨੇ ਜਾ ਲਲਕਾਰਿਆ ਉਸ ਹੰਕਾਰੇ ਹੋਏ ਧੌਣ ਵਿੱਚ ਜਿਹਦੇ ਕਿੱਲਾ ਸੀ ਤੇ ਜ਼ਿਹਨ ਦੇ ਵਿੱਚ ਹੰਕਾਰ ਸੀ, ਰੱਖਦਾ ਧੌਣ ਤੇ ਗੋਡਾ ਜਾ ਕੇ। ਤੇ ਮੈਂ ਇੱਥੇ ਬੇਨਤੀ ਕਰਦਾ ਕਿ ਸਾਰੇ ਜੱਟ ਭਰਾ ਵੀ ਇਸ ਗੱਲ ਨੂੰ, ਮੇਰੀ ਇਸ ਗੱਲ ਨੂੰ ਗਲਤ ਨਾ ਲੈ ਜਾਣ, ਗਲਤ ਮਤਲਬ ਨਾ ਕੱਢਣ, ਕਿਉਂਕਿ ਇਹ ਸ਼ਬਦ ਸਿਰਫ ਉਹ ਇਹੋ ਜਿਹੇ ਲੋਕਾਂ ਵਾਸਤੇ ਹੀ ਨੇ ਜਿਹੜੇ ਨਫ਼ਰਤ ਭਰੇ ਲਹਿਜ਼ੇ ਦੇ ਨਾਲ ਹਰ ਵਕਤ ਸਮਾਜ ਦੇ ਵਿੱਚ ਵਿਚਰਦੇ ਨੇ, ਐਸੀ ਲੋਕਾਂ ਨੂੰ ਪੈਰ ਦੀ ਜੁੱਤੀ ਸਮਝਦੇ ਨੇ। ਇਹ ਸਿਰਫ ਉਹਨਾਂ ਲੋਕਾਂ ਵਾਸਤੇ ਇਹੋ ਜਿਹੇ ਸ਼ਬਦ ਹੁੰਦੇ ਨੇ ਜੀ। ਬਾਕੀ ਸਾਡਾ ਕਿਸੇ ਭਾਈਚਾਰੇ ਨਾਲ, ਕਿਸੇ ਜ਼ਾਤ ਨਾਲ, ਕਿਸੇ ਮਜ਼ਹਬ ਨਾਲ ਕੋਈ ਵੈਰ, ਕੋਈ ਈਰਖਾ, ਕੋਈ ਵਿਰੋਧ ਨਹੀਂ ਗਾ, ਪਰ ਜਦੋਂ ਇਹੋ ਜਿਹੇ ਲੋਕ ਸਾਡੇ ਐਸਸੀ ਭਾਈਚਾਰਿਆਂ ਦੇ ਨਾਲ ਇੱਦਾਂ ਪੇਸ਼ ਆਉਂਦੇ ਨੇ ਤੇ ਫਿਰ ਅਸੀਂ ਵੀ ਪਿੱਛੇ ਨਹੀਂ ਹਟਾਂਗੇ। ਸਾਨੂੰ ਵੀ ਬੋਲਣਾ ਆਉਂਦਾ ਆ, ਸਾਨੂੰ ਵੀ ਅੱਗੇ ਵਧਣਾ ਆਉਂਦਾ ਆ ਤੇ ਸਾਨੂੰ ਸਾਡੇ ਯੋਧਿਆਂ ਨੂੰ ਪਹੁੰਚ ਕਰਕੇ ਉਹਨਾਂ ਦੀ ਖਬਰ ਲੈਣੀ ਵੀ ਆਉਂਦੀ ਆ। ਸੋ ਹੁਣ ਸਮਾਂ ਉਹ ਨਹੀਂ ਰਹਿ ਗਿਆ, ਸੋਚ ਸਮਝ ਕੇ ਬੋਲਿਆ ਕਰੋ, ਕਿਉਂਕਿ ਸਾਡੇ ਭਾਈ ਦਵਿੰਦਰ ਸਿੰਘ ਜੀ ਨੇ ਕੱਲ੍ਹ ਐਲਾਨ ਕਰ ਦਿੱਤਾ ਆ ਕਿ ਜਿਹੜੇ ਲੋਕ ਕਮੈਂਟ ਵੀ ਕਰਦੇ ਨੇ, ਲੱਭ ਲੱਭ ਕੇ ਨਜਿੱਠਾਂਗੇ। ਗਲਤ ਕਮੈਂਟ ਵੀ ਕਰਦੇ ਆ ਨਾ ਵੀਡੀਓ ਦੇ ਉੱਤੇ, ਉਹਨਾਂ ਨੂੰ ਕਹਿੰਦੇ ਲੱਭ ਲੱਭ ਕੇ ਨਜਿੱਠਾਂਗੇ। ਸੋ ਇੱਥੇ ਇੱਕ ਸ਼ਿਕਵਾ ਵੀ ਆ, ਬਹੁਤ ਵੱਡਾ ਸ਼ਿਕਵਾ ਪੂਰੇ ਜੱਟ ਭਾਈਚਾਰੇ ਦੇ ਨਾਲ, ਜਿੱਥੇ ਤੁਸੀਂ ਇੱਕ ਨਾਅਰਾ ਬੁਲੰਦ ਕਰਦੇ ਜੇ ਕਿਸਾਨ ਮਜ਼ਦੂਰ ਏਕਤਾ ਦਾ, ਭਾਈਚਾਰਕ ਸਾਂਝ ਦਾ ਸੰਦੇਸ਼ ਦਿੰਦੇ ਜੇ, ਉੱਥੇ ਤੁਸੀਂ ਅੱਜ ਤੱਕ ਕਿਸੇ ਵੀ ਜੱਟ ਭਾਈਚਾਰੇ ਦੇ ਕਿਸੇ ਵੀ ਲੰਬਰਦਾਰ ਵੱਲੋਂ, ਨੁਮਾਇੰਦੇ ਵੱਲੋਂ ਉਸ ਸਰਪੰਚ ਦੇ ਵਿਰੋਧ ਵਿੱਚ ਇੱਕ ਵੀ ਬਿਆਨ ਨਹੀਂ ਸੁਣਿਆ। ਇਹਦਾ ਮਤਲਬ ਚੁੱਪ ਰਹਿ ਕੇ ਵੀ ਸਾਰਾ ਭਾਈਚਾਰਾ ਉਸ ਬੰਦੇ ਦਾ ਸਾਥ ਦੇ ਰਿਹਾ, ਤੇ ਜੇ ਅਸੀਂ ਬੋਲਦੇ ਹਾਂ ਤੇ ਅਸੀਂ ਤੁਹਾਨੂੰ ਕੌੜੇ ਲੱਗਦੇ ਹਾਂ। ਗੱਲਾਂ ਕੌੜੀਆਂ ਨੇ ਪਰ ਸੱਚਾਈ ਆ, ਜ਼ਰਾ ਠੰਡੇ ਦਿਮਾਗ ਦੇ ਨਾਲ ਸੋਚਿਓ ਤੇ ਸਮਝਿਓ। ਯਾਰ, ਇੱਕ ਪਾਸੇ ਆਪਸੀ ਭਾਈਚਾਰੇ ਦੀ ਦੁਹਾਈ ਦਿੰਦੇ ਜੇ ਕਿ ਜੱਟ ਤੇ ਮਜ਼੍ਹਬੀ ਸਿੱਖ ਦਾ ਰਿਸ਼ਤਾ ਅਟੁੱਟ ਆ, ਭਰਾਵਾਂ ਵਾਲਾ ਆ, ਤੇ ਦੂਜੇ ਪਾਸੇ ਤੁਸੀਂ ਆਪਣੇ ਜਿੱਥੇ ਕੋਈ ਤੁਹਾਡੇ ਭਾਈਚਾਰੇ 'ਚ ਕੋਈ ਬੰਦਾ ਗਲਤ ਬੋਲਦਾ, ਗਲਤ ਪੇਸ਼ ਆਉਂਦਾ, ਉਹਦੇ ਵਿਰੁੱਧ ਦੋ ਸ਼ਬਦ ਵੀ ਬੋਲਣਾ ਠੀਕ ਨਹੀਂ ਸਮਝਦੇ।
ਹਾਂ, ਜੇਕਰ ਉਸ ਬੰਦੇ ਦੀ ਕੋਈ ਗਲਤੀ ਹੁੰਦੀ ਆ ਜਿਹਨੂੰ ਜਿਹਦੇ ਹੱਕ 'ਚ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਨੇ, ਤੇ ਸਾਡੇ ਜਿਹੜੇ ਜਿੰਨੇ ਵੀ ਜਥੇਬੰਦਕ ਉੱਥੇ ਪਹੁੰਚੇ ਸੀਗੇ, ਉਹ ਜ਼ਰੂਰ ਉਹਦਾ ਵੀ ਕਸੂਰ ਕੱਢਦੇ, ਪਰ ਨਹੀਂ, ਕਿਉਂਕਿ ਉਹਦਾ ਕਸੂਰ ਕੋਈ ਨਹੀਂ ਸੀਗਾ। ਥੋੜ੍ਹੀ ਬਹੁਤੀ ਕੋਈ ਮਾੜੀ ਮੋਟੀ ਬੋਲਚਾਲ ਹੋਈ ਹੋਊਗੀ ਦੋਵਾਂ ਦੇ ਵਿੱਚ, ਪਰ ਉਹਦਾ ਮਤਲਬ ਇਹ ਨਹੀਂ ਹੈ ਕਿ ਜਾਤੀ ਸੂਚਕ ਸ਼ਬਦਾਂ ਦੇ ਨਾਲ ਅਗਲੇ ਦੇ ਜ਼ਿਹਨ ਦੇ ਉੱਤੇ ਵਾਰ ਕੀਤਾ ਜਾਵੇ, ਧੀਆਂ ਭੈਣਾਂ ਦੀਆਂ ਗਾਲਾਂ ਕੱਢੀਆਂ ਜਾਣ। ਸੋ ਬਹੁਤ ਦੁੱਖ ਭਰੀ ਇਹ ਗੱਲ ਹੈ ਕਿ ਕਿਸੇ ਵੀ ਜੱਟ ਭਾਈਚਾਰੇ ਦੇ ਬੁਲਾਰੇ ਨੇ, ਨੁਮਾਇੰਦੇ ਨੇ ਹਾਲੇ ਤੱਕ ਦੋ ਸ਼ਬਦ ਵੀ ਆਪਣੇ ਮੂੰਹੋਂ ਨਹੀਂ ਕਹੇ ਉਸ ਸਰਪੰਚ ਦੇ ਵਿਰੋਧ ਦੇ ਵਿੱਚ। ਤੇ ਫਿਰ ਕਿੱਥੇ ਰਹਿ ਗਈ ਭਾਈਚਾਰਕ ਸਾਂਝ? ਕਿੱਥੇ ਰਹਿ ਗਿਆ ਭਰਾਵਾਂ ਵਾਲਾ ਪਿਆਰ? ਧੰਨਵਾਦੀ ਹਾਂ ਅਸੀਂ ਜਿੰਨੀਆਂ ਵੀ ਉੱਥੇ ਜਥ ਜਥੇਬੰਦੀਆਂ ਪਹੁੰਚੀਆਂ ਨੇ, ਨੌਜਵਾਨ ਭੈਣ ਭਰਾ ਪਹੁੰਚੇ ਨੇ। ਤੇ ਮੇਰੀ ਸਰਦਾਰ ਦਵਿੰਦਰ ਸਿੰਘ ਜੀ ਲੁਧਿਆਣੇ ਵਾਲੇ, ਚੇਅਰਮੈਨ ਸੰਤ ਸਿਪਾਹੀ ਸੁਸਾਇਟੀ, ਉਹਨਾਂ ਦੇ ਨਾਲ ਸਵੇਰੇ ਹੀ ਗੱਲ ਹੋਈ ਆ, ਜਿਨ੍ਹਾਂ ਨੇ ਦੱਸਿਆ ਕਿ ਦੋਸ਼ੀਆਂ ਦੇ ਉੱਤੇ ਐਸ ਸੀ ਐਸ ਟੀ ਐਕਟ ਦੇ ਤਹਿਤ ਤੇ ਪਰਚਾ ਹੋਇਆ ਹੀ ਆ, ਨਾਲ ਨਾਲ ਉਹ ਦੋਸ਼ੀਆਂ ਦੇ ਸਰਪੰਚ ਦੇ ਬੰਦਿਆਂ ਨੇ ਉਸ ਪੀੜਤ ਪਰਿਵਾਰ ਦੇ ਘਰ ਦੇ ਬਾਹਰ ਫਾਇਰ ਵੀ ਕੀਤੇ ਸੀਗੇ। ਉਹਨਾਂ ਤੇ ਸਮੇਤ ਸਰਪੰਚ ਆਰਮਜ਼ ਆਰਮਜ਼ ਐਕਟ ਦੇ ਤਹਿਤ ਵੀ ਪਰਚਾ ਦਰਜ ਹੋਇਆ। ਉਹਨਾਂ ਦੇ ਹਥਿਆਰ ਵੀ ਜ਼ਬਤ ਹੋਣਗੇ, ਲਾਇਸੈਂਸ ਵੀ ਕੈਂਸਲ ਹੋਣਗੇ, ਦਫਾ ਚਾਰ ਸੌ ਬਵੰਜਾ ਵੀ ਲੱਗੂਗੀ, ਲਾਈ ਗਈ ਆ। ਹੋਰ ਵੀ ਜਿੰਨੀਆਂ ਧਾਰਾਵਾਂ ਬਣਦੀਆਂ ਸੀਗੀਆਂ, ਸਾਰੀਆਂ ਧਾਰਾਵਾਂ ਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੰਬੰਧਿਤ ਥਾਣੇ ਦੇ ਵਿੱਚ। ਤੇ ਉਹਨਾਂ ਦੱਸਿਆ ਕਿ ਬਿਲਕੁਲ ਉਸੇ ਮੌਕੇ ਤੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਨਾਲ ਵੀ ਗੱਲ ਹੋਈ ਸੀ। ਉਹਨਾਂ ਨੇ ਉਸੇ ਮੌਕੇ ਪ੍ਰਸ਼ਾਸਨ ਦੇ ਨਾਲ ਗੱਲ ਕੀਤੀ ਅਤੇ ਬਹੱਤਰ ਘੰਟਿਆਂ ਦਾ ਜਿਹੜਾ ਅਲਟੀਮੇਟਮ ਦਿੱਤਾ ਕਿ ਬਹੱਤਰ ਘੰਟਿਆਂ ਦੇ ਵਿੱਚ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਕੇ ਉਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਤੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਨੇ ਖੁਦ ਕਿਹਾ ਕਿ ਮੈਂ ਆਪ ਇਸ ਮਾਮਲੇ ਦੇ ਵਿੱਚ ਮੈਨੂੰ ਮਜਬੂਰਨ ਉਤਰਨਾ ਪਊਗਾ, ਆਉਣਾ ਪਊਗਾ। ਸੋ ਧੰਨਵਾਦ ਹੱਥ ਜੋੜ ਕੇ ਐਸਸੀ ਕਮਿਸ਼ਨ ਦੇ ਚੇਅਰਮੈਨ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਦਾ ਵੀ, ਜਿਨ੍ਹਾਂ ਨੇ ਇਸ ਮਸਲੇ ਨੂੰ ਗੰਭੀਰਤਾ ਨਾਲ ਲੈ ਕੇ ਪ੍ਰਸ਼ਾਸਨ ਨੂੰ ਸਖਤ ਹਦਾਇਤ ਕੀਤੀ ਆ, ਤੇ ਸਾਰੀਆਂ ਜਥੇਬੰਦੀਆਂ ਦਾ ਧੰਨਵਾਦ। ਤੇ ਬੜੀ ਖੁਸ਼ੀ ਦੀ ਗੱਲ ਇਹ ਵੀ ਆ ਕਿ ਐਸਸੀ ਭਾਈਚਾਰਿਆਂ ਤੇ ਜਿੱਦਾਂ ਬੀਤੇ ਸਮਿਆਂ ਦੇ ਦੌਰਾਨ ਬੜੀਆਂ ਜ਼ਿਆਦਤੀਆਂ ਉਹਨਾਂ ਦੇ ਨਾਲ ਹੁੰਦੀਆਂ ਰਹੀਆਂ, ਧੱਕੇ ਹੁੰਦੇ ਰਹੇ, ਤਸ਼ੱਦਦ ਹੁੰਦੀਆਂ ਰਹੀਆਂ ਨੇ, ਜਾਤੀ ਸੂਚਕ ਸ਼ਬਦਾਂ ਦੇ ਨਾਲ ਜਿਹੜੇ ਲੋਕ ਉਹਨਾਂ ਨੂੰ ਬੋਲਦੇ ਰਹੇ ਨੇ, ਸੰਬੋਧਨ ਕਰਦੇ ਰਹੇ ਨੇ, ਤੇ ਹੁਣ ਉਹ ਸਮਾਂ ਨਹੀਂ ਰਿਹਾ। ਐਸਸੀ ਭਾਈਚਾਰੇ ਸਾਡੇ ਜਾਗ ਚੁੱਕੇ ਨੇ, ਸਾਡੇ ਰੰਗਰੇਟੇ ਸਰਦਾਰ ਜਾਗ ਚੁੱਕੇ ਨੇ। ਹੁਣ ਨਹੀਂ ਗੱਲ ਬਣਨੀ, ਹੁਣ ਨਹੀਂ ਕਿਸੇ ਨੇ ਕੁਝ ਵੀ ਸਹਿਣਾ। ਸੋ ਸੋਚ ਸਮਝ ਕੇ ਬੋਲਿਆ ਕਰੋ, ਕਿਉਂਕਿ ਹੁਣ ਨੱਥ ਪੈਣੀ ਸ਼ੁਰੂ ਹੋ ਗਈ ਆ। ਸੋਸ਼ਲ ਮੀਡੀਆ ਇੱਕ ਇਹੋ ਜਿਹਾ ਪਲੇਟਫਾਰਮ ਸਾਨੂੰ ਮਿਲਿਆ ਜਿਹਨੇ ਸਾਡੇ ਸਮਾਜ ਨੂੰ, ਸਾਡੀ ਕੌਮ ਨੂੰ ਸੁੱਤਿਆਂ ਪਿਆਂ ਨੂੰ ਹਲੂਣਾ ਮਾਰ ਕੇ ਜਗਾਇਆ ਤੇ ਇੱਕਦਮ ਹਰਕਤ ਵਿੱਚ ਆਏ ਨੇ ਇਹ ਰੰਗਰੇਟੇ ਸਰਦਾਰ, ਆਪਣਾ ਆਪ ਜਿਨ੍ਹਾਂ ਨੇ ਪਛਾਣਿਆ ਆ। ਜੋ ਪਿੱਛੇ ਬੀਤ ਗਿਆ ਉਹ ਬੀਤ ਗਿਆ, ਪਰ ਅੱਗੇ ਕੋਈ ਵੀ ਵਧੀਕੀ, ਅਸੀਂ ਕੋਈ ਵੀ ਜਾਤੀ ਸੂਚਕ ਸ਼ਬਦ ਜਿਹੜਾ ਉਹ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਕਜੁੱਟ ਹੋ ਕੇ ਇੱਕ ਮੰਚ ਤੇ ਇੱਕ ਝੰਡੇ ਥੱਲੇ ਹੋ ਕੇ ਇਕੱਤਰ ਆਪਣੀ ਕੌਮ ਲਈ ਲੜਿਆ ਕਰੋ, ਖਲੋਇਆ ਕਰੋ। ਫਿਰ ਕਿਸੇ ਵੀ ਇਹੋ ਜਿਹੇ ਟੁੱਚੇ ਸਰਪੰਚ ਦੀ, ਇਹੋ ਜਿਹੇ ਬੁੱਝੜ ਬੰਦੇ ਦੀ, ਜਿਨ੍ਹਾਂ ਨੇ ਪੱਗਾਂ 'ਚ ਸਿਰ ਫਸਾਏ ਨੇ, ਸਿੱਖ ਹੋਣ ਦਾ ਵਿਖਾਵਾ ਕਰਦੇ ਨੇ, ਕਿਸੇ ਦੀ ਹਿੰਮਤ ਨਹੀਂ ਪਊਗੀ ਕਿ ਕਿਸੇ ਵੀ ਭਾਈਚਾਰੇ ਨੂੰ ਜਾਤੀ ਸੂਚਕ ਸ਼ਬਦ ਬੋਲ ਜਾਣਗੇ, ਬਿਨਾਂ ਵਜ੍ਹਾ ਤੋਂ ਗਾਲੀ ਗਲੋਚ ਕਰ ਜਾਣਗੇ ਜਾਂ ਬਦਮਾਸ਼ੀ ਕਰ ਜਾਣਗੇ, ਜ਼ਹਿਨੀ ਤੌਰ ਤੇ ਉਹਨਾਂ ਨੂੰ ਪਰੇਸ਼ਾਨ ਕਰ ਜਾਣਗੇ। ਸੋ ਬਹੁਤ ਵੱਡੀ ਜਿੱਤ ਆ ਜੀ ਇਹ ਏਕਤਾ ਦੀ, ਆਪਸੀ ਭਾਈਚਾਰੇ ਦੀ, ਜਿੱਥੇ ਸਾਰੇ ਹੀ ਭਾਈਚਾਰੇ ਮਜ਼੍ਹਬੀ ਸਿੱਖ ਕੌਮ ਦੇ ਅਲੰਬਰਦਾਰ ਪਹੁੰਚੇ, ਉੱਥੇ ਸਾਡੇ ਵਾਲਮੀਕ ਭਾਈਚਾਰੇ ਦੇ ਨੁਮਾਇੰਦੇ ਵੀ ਪਹੁੰਚੇ, ਨੌਜਵਾਨ ਭੈਣ ਭਰਾ ਸਾਰੇ ਪਹੁੰਚੇ ਉੱਥੇ, ਹੋਰ ਵੀ ਵੱਖ-ਵੱਖ ਐਸਸੀ ਭਾਈਚਾਰਿਆਂ ਦੇ ਵਿੱਚੋਂ ਸਾਰੇ ਭੈਣ ਭਰਾ ਬਜ਼ੁਰਗ ਪਹੁੰਚੇ। ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਸਮਾਂ ਜਿਹੜਾ ਆ ਉਹ ਬਦਲ ਚੁੱਕਾ। ਮੈਂ ਇੱਕ ਵਾਰੀ ਫੇਰ ਵਾਰਨਿੰਗ ਕਰ ਦਿੰਦਾ ਆ ਉਹਨਾਂ ਲੋਕਾਂ ਨੂੰ ਜਿਹੜੇ ਅੱਜ ਵੀ ਆਪਣੇ ਜ਼ਿਹਨ ਦੇ ਵਿੱਚ ਜ਼ਾਤ ਪਾਤ ਦਾ ਜਿਹੜਾ ਇਹ ਥਰਮਾਮੀਟਰ, ਜਿਹੜਾ ਪੈਮਾਨਾ ਲਈ ਫਿਰਦੇ ਆ ਨਾ, ਇਹਨੂੰ ਕੱਢ ਸੁੱਟੋ। ਹੁਣ ਉਹ ਗੱਲ ਨਹੀਂ ਬਣਨੀ। ਜੇਕਰ ਭਾਈਚਾਰਕ ਸਾਂਝ ਸਥਾਪਿਤ ਕਰਨਾ ਚਾਹੁੰਦੇ ਜੇ, ਜੇਕਰ ਤੁਸੀਂ ਇੱਕ ਕਦਮ ਅੱਗੇ ਵਧਾਓਗੇ ਤੇ ਅਸੀਂ ਦੋ ਕਦਮ ਅੱਗੇ ਵਧਾਵਾਂਗੇ, ਪਰ ਆਹ ਜ਼ਿਆਦਤੀ ਬਰਦਾਸ਼ਤ ਨਹੀਂ ਹੋਣੀ।